ਕਿਵੇਂ ਹੋ ਸਾਰੇ? ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਖਬਰ ਕਾਫੀ ਫੜਕਦੀ ਆ। ਮੈਂ ਜਿਹੜੀ ਵੀਡੀਓ ਬਣਾਉਣਾ ਉਹਦਾ ਕੋਈ ਕਾਰਨ ਤਾਂ ਹੁੰਦਾ, ਪਰ ਮੇਰੀ ਵੀਡੀਓ ਤੇ ਪਤਾ ਨਹੀਂ ਆਪਣੇ ਫਾਲੋਅਰ ਘੱਟ ਆਉਂਦੇ ਆ ਤੇ ਬੀਜੇਪੀ ਸੈੱਲ ਦੇ ਬੰਦੇ ਜ਼ਿਆਦਾ ਆਉਂਦੇ ਆ। ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਪਤਾ ਹੈ ਕਿ ਕਿਸਾਨ ਅੰਦੋਲਨ ਦੇ ਲਾਗੇ ਛਾਗੇ ਨਾ ਇੱਕ ਕਾਨੂੰਨ ਆਇਆ ਸੀਗਾ ਨਾਗਰਿਕਤਾ ਦੇ ਸੰਬੰਧ ਵਿੱਚ। ਮੋਦੀ ਨੇ ਕਾਨੂੰਨ ਕੱਢਿਆ ਸੀਗਾ ਨਾਗਰਿਕਤਾ ਦੇ ਸੰਬੰਧ ਵਿੱਚ, ਉਹਦੇ ਲਈ ਬਹੁਤ ਹੱਲਾ ਆਇਆ ਸੀਗਾ। ਦਿੱਲੀ ਦੇ ਵਿੱਚ ਪ੍ਰਦਰਸ਼ਨ ਪ੍ਰਦਰਸ਼ਨ ਵੀ ਹੋਏ ਸੀਗੇ ਤੇ ਕੁਝ ਬੰਦੇ ਉਹਦੇ ਕਾਰਨ ਹਿਰਾਸਤ 'ਚ ਵੀ ਲਏ ਜਿਹੜੇ ਅੱਜ ਤੱਕ ਨਹੀਂ ਛੱਡੇ। ਤੇ ਬਾਅਦ ਚ ਉਹਨਾਂ ਜ਼ਿਆਦਾ ਹੋਲਾ ਕਾਰਨ ਥੋੜਾ ਪੈਂਡਿੰਗ ਹੋ ਗਿਆ ਸੀ, ਪੈਂਡਿੰਗ ਹੋ ਗਿਆ ਸੀ, ਪਰ ਅਸਲ ਚੀਜ਼ ਇਹ ਹੈ ਕਿ ਉਹਦਾ ਨਾਮ ਚੇਂਜ ਕਰ ਦਿੱਤਾ ਗਿਆ ਸੀ, ਤਰੀਕਾ ਚੇਂਜ ਕਰ ਦਿੱਤਾ ਗਿਆ ਸੀ। ਹੁਣ ਜੋ ਬੀਜੇਪੀ ਨੇ ਸਿਰ ਨਾਂ ਦਾ ਇੱਕ ਇਲੈਕਸ਼ਨ ਕਮਿਸ਼ਨ ਤੋਂ ਕਰਵਾ ਰਹੀ ਆ ਨਾ ਸਿਸਟਮ, ਚੈਕਿੰਗ ਕਰਵਾ ਰਹੀ ਆ, ਅਸਲ 'ਚ ਉਹ ਨਾਗਰਿਕਤਾ ਚੈਕਿੰਗ ਹੀ ਆ। ਔਰ ਇੱਕ ਗੱਲ ਦੱਸਦਾ, ਇਹਦੇ 'ਚ ਮੁਸਲਮਾਨ, ਸਿੱਖ, ਈਸਾਈ ਇਹ ਤਾਂ ਆਉਣਗੇ ਹੀ, ਪਰ ਸਭ ਤੋਂ ਜ਼ਿਆਦਾ ਥੱਲੇ ਵਾਲੀਆਂ ਕਾਸਟਾਂ ਆਉਣਗੀਆਂ, ਬਹੁਤ ਬੁਰੀ ਤਰ੍ਹਾਂ ਮਾਰਨਗੇ। ਤੁਸੀਂ ਸੋਚਦੇ ਕੀ ਸੀ ਕਿ ਯੂਪੀ ਦੇ ਵਿੱਚ ਬੁਲਡੋਜ਼ਰ ਚੱਲ ਪਏ, ਬਿਨਾਂ ਗੱਲ ਤੋਂ ਬੁਲਡੋਜ਼ਰ ਚਲਾਤਾ, ਇੱਥੋਂ ਤੱਕ ਗੱਲ ਰਹੂਗੀ ਸੀਮਤ? ਨਾ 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 ਨਾ, ਗੈਰ ਕਾਨੂੰਨੀ ਤਰੀਕੇ ਹਰ ਤਰ੍ਹਾਂ ਦੇ ਅਪਣਾ ਕੇ ਤੁਹਾਨੂੰ ਪਰੇਸ਼ਾਨ ਕੀਤਾ ਜਾਏਗਾ, ਤੁਹਾਨੂੰ ਗੁਲਾਮੀ ਮਨਵਾਈ ਜਾਊਗੀ। ਇਹੀ ਚੱਕਰ ਹੈ। ਇਹ ਬੁਲਡੋਜ਼ਰ ਦਾ ਵੀ ਇਹੀ ਚੱਕਰ ਹੈ, ਕਿਉਂਕਿ ਕਿਸੇ ਕਾਨੂੰਨੀ ਪ੍ਰਕਿਰਿਆ ਤੋਂ ਬਾਅਦ ਬਿਨਾਂ ਕਿਸੇ ਦਾ ਘਾਟਾ ਦੇਣਾ, ਉਹ ਵੀ ਉਹੀ ਸੀ ਤੇ ਹੁਣ ਸਿਰ ਵੀ ਉਹੀ ਆ। ਬਹੁਤ ਹੋਆ ਲਾਇਆ, ਕਿੰਨੇ ਕਰੋੜਾਂ ਲੋਕਾਂ ਦੀ ਵੋਟ ਕੱਟਤੀ। ਚਲੋ ਉਹ ਤਾਂ ਮੇਰੇ ਵਰਗੇ ਹੋਣਗੇ ਆਮ। ਅਰੁਣ ਗੋਇਲ, ਅਰੁਣ ਕੁਮਾਰ, ਅਰੁਣ ਕੁਮਾਰ ਨੇਵੀ ਦਾ, ਭਾਰਤੀ ਨੇਵੀ ਦਾ ਐਡਮਿਰਲ ਅਰੁਣ ਕੁਮਾਰ, ਉਹਦੀ ਵੋਟ ਕੱਟਤੀ ਤੇ ਉਹਦੀ ਨਾਗਰਿਕਤਾ ਦੀ ਜਾਂਚ ਚੁਣਾਵ ਆਯੋਗ ਦਾ ਇੱਕ ਅਧਿਕਾਰੀ ਕਰੂਗਾ। ਸਮਝ ਰਹੇ ਹੋ ਨਾ? ਜੇ ਇੱਕ ਨੇਵੀ ਦਾ ਸਾਬਕਾ ਐਡਮਿਰਲ ਇਹ ਚੀਜ਼ ਤੋਂ ਨਹੀਂ ਬਚ ਸਕਿਆ ਤੇ ਤੁਸੀਂ ਅਸੀਂ ਕਿਵੇਂ ਬਚ ਸਕਾਂਗੇ? ਮਰਜ਼ੀ ਚੱਲੂਗੀ, ਹੁਣ ਧੱਕਾ ਚੱਲੂਗਾ। ਔਰ ਦੂਜੀ ਖਬਰ ਪਤਾ ਕੀ ਹੈ? ਬੀਜੇਪੀ ਦੇ ਹੈੱਡਕੁਆਟਰ ਦੇ ਵਿੱਚ ਚੀਨ ਦੀ ਸਰਕਾਰੀ ਕਮਿਊਨਿਸਟ ਪਾਰਟੀ ਦੇ ਨਾਲ ਮੀਟਿੰਗ ਹੋਈ ਬੀਜੇਪੀ ਦੀ। ਚੀਨੀ ਕਮਿਊਨਿਸਟ ਪਾਰਟੀ ਦੇ ਨਾਲ ਬੀਜੇਪੀ ਦੀ ਮੀਟਿੰਗ ਹੋਈ ਬੀਜੇਪੀ ਦੇ ਹੈੱਡਕੁਆਟਰ ਦੇ ਵਿੱਚ, ਦਫ਼ਤਰ ਦੇ ਵਿੱਚ। ਉਸ ਤੋਂ ਬਾਅਦ ਚੀਨ ਨੇ ਕਿਹਾ ਕਿ ਸ਼ਾਜੀਆਮ ਘਾਟੀ ਜਿਹੜੀ ਆ ਉਹ ਸਾਡੀ, ਅਸੀਂ ਉਹਦੇ 'ਚ ਆਪਣੀ ਜਗ੍ਹਾ 'ਚ ਸੜਕ ਬਣਾ ਰਹੇ ਹਾਂ। ਹੋਰ ਕੀ ਕੋਈ ਚਾਹੀਦਾ ਜੇ? ਸਾਰਾ ਕੁਝ ਲੈ ਦੇਣਗੇ ਉਹਨਾਂ ਨੂੰ ਮਿਲ ਮਿਲਾ ਕੇ, ਤੁਹਾਡੇ ਕੋਲੇ ਕੁਝ ਨਹੀਂ ਰਹਿਣ ਦੇਣਾ ਇਹਨਾਂ ਨੇ। ਪੂਰਾ ਦੇਸ਼ ਵੇਚਣ ਦੀ ਤਿਆਰੀ ਆ, ਕਰ ਲਓ। ਤੇ ਕਹਿਣਾ ਇਹ ਆ ਕਿ ਜੋ ਸਿਰ ਚੱਲਿਆ ਨਾ, ਬਹੁਤ ਖਤਰਨਾਕ ਚੀਜ਼ ਆ ਇਹ, ਕਈਆਂ ਦੇ ਬਹੁਤ ਸਾਰੇ ਲੋਕਾਂ ਨੂੰ ਪਰੇਸ਼ਾਨ ਕਰੇਗਾ ਔਰ ਇਹ ਪਰੇਸ਼ਾਨ ਕਰਨ ਲਈ ਹੀ ਬਣਾਇਆ ਗਿਆ ਵਾ। ਇਹਦੇ 'ਚ ਕੋਈ ਐਵੇਂ ਦਾ ਚੀਜ਼ ਨਹੀਂ ਹੈ ਕਿ ਜਿਹੜੀ ਕਾਨੂੰਨੀ ਦਾਇਰੇ 'ਚ ਹੈ, ਸਾਰਾ ਕੁਝ ਕਾਨੂੰਨ ਤੋਂ ਬਾਹਰ ਹੈ। ਔਰ ਸਾਰਿਆਂ ਨੂੰ ਜਿਹੜੇ ਵਿਰੋਧੀ ਆ ਜਾਂ ਜਿਹਨਾਂ ਤੋਂ ਵੋਟ ਨਹੀਂ ਮਿਲ ਸਕਦੀ, ਉਹਨਾਂ ਸਾਰਿਆਂ ਨੂੰ ਰਗੜਿਆ ਜਾਊਗਾ। ਜ਼ੋਰ ਤੰਤਰ। ਚੱਲੂ।